PCOS ਅੱਜ ਕੱਲ੍ਹ ਇੱਕ ਐਪੀਡੈਮਿਕ ਦੇ ਤਰ੍ਹਾਂ ਹੀ ਹੋ ਗਿਆ ਹੈ। ਮਤਲਬ ਅਸੀਂ OPD 'ਚ ਜੇ ਅਸੀਂ 10 ਪੇਸ਼ੈਂਟ ਦੇਖਦੇ ਹਾਂ ਤਾਂ 2 ਪੇਸ਼ੈਂਟ PCOS ਦੇ ਹੀ ਹੁੰਦੇ। ਜਿੱਦਾਂ ਪੇਸ਼ੈਂਟਸ ਨੂੰ ਪੀਰੀਅਡ ਸਹੀ ਨਹੀਂ ਆਉਂਦੇ, ਜਿੱਦਾਂ ਮੇਲ ਹਾਰਮੋਨਸ ਵੱਧ ਜਾਂਦੇ ਹੈ ਗਰਲਸ ਦੇ ਅੰਦਰ, ਜਿਨ੍ਹਾਂ ਦੇ ਸਿੰਪਟਮਸ ਹੁੰਦੇ ਜਿੱਦਾਂ ਫੇਸ਼ੀਅਲ ਹੇਅਰ ਜ਼ਿਆਦਾ ਹੋਣਾ। ਦੂਜਾ ਹੁੰਦਾ ਹੈ ਰਹਿਣ ਸਹਿਣ ਦੇ ਕਾਰਨ ਵੀ ਹੁੰਦੀ ਹੈ, ਜਿੱਦਾਂ ਪ੍ਰੋਸੈਸਡ ਫੂਡ ਅੱਜ ਕੱਲ੍ਹ ਹੋ ਗਿਆ, ਐਨਵਾਇਰਮੈਂਟਲ ਚੇਂਜਸ, ਜੰਕ ਫੂਡ ਜ਼ਿਆਦਾ ਇਨਟੇਕ ਹੈ, ਓਬੇਸਿਟੀ ਦੇਖਣ ਨੂੰ ਮਿਲ ਰਹੀ ਹੈ ਤੇ ਹਾਰਮੋਨਲ ਇੰਬੈਲੈਂਸ ਹੋ ਜਾਂਦਾ ਹੈ। ਸਰਵਾਈਕਲ ਕੈਂਸਰ ਇੰਡੀਆ 'ਚ ਹੋਣ ਵਾਲਾ ਔਰਤਾਂ 'ਚ ਦੂਜੇ ਨੰਬਰ ਦਾ ਕੈਂਸਰ ਹੁੰਦਾ ਹੈ।
ਪ੍ਰੋਗਰਾਮ ਹੈਲਥ Charcha ਦੇਖ ਰਹੇ ਸਾਰੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਜਿਵੇਂ ਕਿ ਤੁਸੀਂ ਜਾਣਦੇ ਹੋ, ਅਸੀਂ ਹੈਲਥ Charcha ਦੌਰਾਨ ਵੱਖ-ਵੱਖ ਡਾਕਟਰ ਸਾਹਿਬਾਨਾਂ ਦੀ ਇੰਟਰਵਿਊ ਰਾਹੀਂ ਦੱਸਦੇ ਹਾਂ, ਜੋ ਵੀ ਕਿਸੇ ਨੂੰ ਕੋਈ ਦਿੱਕਤ ਹੁੰਦੀ ਹੈ, ਕੋਈ ਬਿਮਾਰੀ, ਡਾਕਟਰ ਸਾਹਿਬ ਉਹਨਾਂ ਦਾ ਸਾਵਧਾਨ ਕਰਦੇ ਨੇ। ਤੇ ਅੱਜ ਸਾਡੇ ਕੋਲ ਮੌਜੂਦ ਨੇ SPS ਹੋਸਪਿਟਲ ਦੇ ਡਾਕਟਰ ਨਿਧੀ ਠਾਕੁਰ ਜੀ, ਗਾਇਨੀ ਦੇ ਸਰ ਡਾਕਟਰ ਜੀ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਮੈਂ ਡਾਕਟਰ ਨਿਧੀ ਠਾਕੁਰ, ਔਰਤਾਂ ਦੇ ਰੋਗਾਂ ਦੀ ਮਾਹਰ ਗਾਇਨੋਕੋਲੋਜਿਸਟ ਹੈਗੀ SPS ਹੋਸਪਿਟਲ Ludhiana 'ਚ। ਤੇ ਮੈਂ ਬੱਦੋਵਾਲ ਜੀ ਦਾ ਸ਼ੁਕਰੀਆ ਕਰਦੀ ਹਾਂ, ਅੱਜ ਮੈਨੂੰ ਮੌਕਾ ਦਿੱਤਾ ਤੁਹਾਡੇ ਨਾਲ ਗੱਲਬਾਤ ਕਰਨ ਦਾ ਤੇ ਕੁਝ ਡਿਸਕਸ਼ਨ ਦਾ, ਜਿਸ ਨਾਲ ਮੈਂ ਹੋਪ ਕਰਦੀ ਹਾਂ ਕਿ ਜਿਹੜੇ ਸੁਣਨ ਵਾਲੇ ਆ ਉਹਨਾਂ ਨੂੰ ਫਾਇਦਾ ਹੋਏਗਾ, ਸਪੈਸ਼ਲੀ ਗਰਲਸ ਨੂੰ, ਲੇਡੀਜ਼ ਨੂੰ।
ਡਾਕਟਰ ਸਾਹਿਬ, ਇੱਕ ਬਹੁਤ ਇਸ਼ੂ ਆ ਰਿਹਾ ਵਾ PCOS ਦਾ, ਤੇ ਇਹ ਲੜਕੀਆਂ ਦੇ ਵਿੱਚ ਵੀ ਕਾਫੀ ਇਹ ਸਮੱਸਿਆ ਆ ਰਹੀ ਹੈ। ਕੀ ਚੀਜ਼ ਹੈ ਇਹ, ਕੀ ਕਾਰਨ ਆ, ਕਿਉਂ ਹੁੰਦੀ ਆ, ਕੀ ਇਹਦੇ ਬਾਰੇ ਡਿਟੇਲ ਦੱਸੋ।
ਤੁਸੀਂ ਬਿਲਕੁਲ ਠੀਕ ਦੱਸਿਆ, PCOS ਅੱਜ ਕੱਲ੍ਹ ਇੱਕ ਐਪੀਡੈਮਿਕ ਦੇ ਤਰ੍ਹਾਂ ਹੀ ਹੋ ਗਿਆ ਹੈ। ਮਤਲਬ ਅਸੀਂ OPD 'ਚ ਜੇ ਅਸੀਂ 10 ਪੇਸ਼ੈਂਟ ਦੇਖਦੇ ਹਾਂ ਤਾਂ 2 ਪੇਸ਼ੈਂਟ PCOS ਦੇ ਹੀ ਹੁੰਦੇ। PCOS ਹੈਗਾ, ਫੁੱਲ ਫਾਰਮ ਹੈਗੀ ਪੋਲੀਸਿਸਟਿਕ ਓਵੇਰੀਅਨ ਡਿਜ਼ੀਜ਼। ਇਸ 'ਚ ਕੀ ਹੁੰਦਾ ਹੈ, ਜਿਹੜੀ ਅੰਡਾਦਾਨੀ ਹੁੰਦੀ ਹੈ ਉਸ 'ਚ ਛੋਟੇ ਛੋਟੇ ਪਾਣੀ ਦੀ ਸਿਸਟ ਬਣ ਜਾਂਦੀ ਹੈ। ਤੇ ਇਸ ਦੇ ਸਿੰਪਟਮਸ ਕੀ ਹੁੰਦੇ ਹੈ, ਜਿੱਦਾਂ ਪੇਸ਼ੈਂਟਸ ਨੂੰ ਪੀਰੀਅਡ ਸਹੀ ਨਹੀਂ ਆਉਂਦੇ, ਲੇਟ ਲੇਟ ਹੁੰਦੇ, ਡੇਢ ਡੇਢ ਦੋ ਦੋ ਮਹੀਨੇ ਪੀਰੀਅਡਸ ਨਹੀਂ ਆਉਂਦੇ। ਤੇ ਹੋਰ ਸਿੰਪਟਮਸ ਹੁੰਦੇ ਜਿੱਦਾਂ ਮੇਲ ਹਾਰਮੋਨਸ ਵੱਧ ਜਾਂਦੇ ਹੈ ਗਰਲਸ ਦੇ ਅੰਦਰ, ਜਿਨ੍ਹਾਂ ਦੇ ਸਿੰਪਟਮਸ ਹੁੰਦੇ ਜਿੱਦਾਂ ਫੇਸ਼ੀਅਲ ਹੇਅਰ ਜ਼ਿਆਦਾ ਹੋਣਾ, ਪੂਰੇ ਬਾਡੀ 'ਚ ਹੇਅਰ ਜ਼ਿਆਦਾ ਹੋਣੇ ਜਾਂ ਬਹੁਤ ਜ਼ਿਆਦਾ ਪਿੰਪਲਸ ਦਿਖਣੇ। ਤੇ ਅਲਟਰਾਸਾਊਂਡ ਕਰਾਉਣ 'ਤੇ ਦਿਖਦਾ ਹੈ ਕਿ ਛੋਟੇ ਛੋਟੇ ਛਾਲੇ ਜਿਹੇ ਬਣ ਗਏ ਅੰਡਾਦਾਨੀ 'ਚ। ਤੇ ਤਿੰਨਾਂ ਚੀਜ਼ਾਂ ਨੂੰ ਮਿਲਾ ਕੇ ਜਦੋਂ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਉਸ ਨੂੰ ਅਸੀਂ ਕਹਿੰਦੇ ਪੋਲੀਸਿਸਟਿਕ ਓਵੇਰੀਅਨ ਡਿਜ਼ੀਜ਼।
ਤੇ ਹੁੰਦੀ ਹੈਗੀ ਮੋਸਟ ਕਾਮਨਲੀ ਤਾਂ ਜੈਨੇਟਿਕ ਹੀ ਹੁੰਦੀ ਹੈ, ਮਤਲਬ ਸਾਡੇ ਜੀਨਸ 'ਚ ਹੀ ਕੋਈ ਇੱਦਾਂ ਦੀ ਪ੍ਰੋਬਲਮ ਹੈ ਕਿ ਅੰਡਾ ਠੀਕ ਨਹੀਂ ਬਣ ਰਿਹਾ। ਦੂਜਾ ਹੁੰਦਾ ਹੈ ਰਹਿਣ ਸਹਿਣ ਦੇ ਕਾਰਨ ਵੀ ਹੁੰਦੀ ਹੈ, ਜਿੱਦਾਂ ਪ੍ਰੋਸੈਸਡ ਫੂਡ ਅੱਜ ਕੱਲ੍ਹ ਹੋ ਗਿਆ, ਐਨਵਾਇਰਮੈਂਟਲ ਚੇਂਜਸ, ਜੰਕ ਫੂਡ ਜ਼ਿਆਦਾ ਇਨਟੇਕ ਹੈ, ਓਬੈਸਿਟੀ ਦੇਖਣ ਨੂੰ ਮਿਲ ਰਹੀ ਹੈ ਤੇ ਹਾਰਮੋਨਲ ਇੰਬੈਲੈਂਸ ਹੋ ਜਾਂਦਾ ਹੈ, ਜਿਸ ਨਾਲ ਇਹ ਪ੍ਰੋਬਲਮ ਹੁੰਦੀ ਹੈ।
ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸਿਆ ਵੀ ਖਾਣ ਪੀਣ ਦਾ ਇਹਦੇ ਵਿੱਚ ਬਹੁਤ ਆ, ਵੀ ਜਿਵੇਂ ਇਸ ਤਰ੍ਹਾਂ ਕੋਈ PCOS ਜਿਨ੍ਹਾਂ ਲੜਕੀਆਂ ਨੂੰ ਜਾਂ ਗਰਲਜ਼ ਨੂੰ ਹੈ, ਉਹਨਾਂ ਨੂੰ ਦਿੱਕਤ ਆ ਤੇ ਉਹਨਾਂ ਨੂੰ ਕੀ ਖਾਣਾ ਚਾਹੀਦਾ ਤੇ ਕਿਸ ਤਰ੍ਹਾਂ ਦਾ ਕੋਈ ਸੈਰ ਜਾਂ ਕੋਈ ਇਸ ਤਰ੍ਹਾਂ ਕਿਵੇਂ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਹਾਂਜੀ, ਦੇਖੋ, PCOS ਬਹੁਤ ਕਾਮਨ ਰਿਲੇਟਡ ਹੈ ਓਬੈਸਿਟੀ ਕਾਰਨ, ਕਿਉਂਕਿ ਇਸ ਦਾ ਮੇਨ ਰੀਜ਼ਨ ਹੈ PCOS ਦਾ ਹਾਰਮੋਨਲ ਇੰਬੈਲੈਂਸ। ਦੇਖੋ, ਬ੍ਰੇਨ 'ਚੋਂ ਇੱਕ ਹਾਰਮੋਨ ਬਣਦਾ ਹੈ, FSH ਤੇ LH ਕਹਿੰਦੇ, ਉਹ ਓਵਰੀਜ਼ ਨੂੰ ਇਫੈਕਟ ਕਰਦਾ ਹੈ। ਤਾਂ ਇਸ ਡਿਜ਼ੀਜ਼ 'ਚ ਕੀ ਹੁੰਦਾ ਹੈ ਕਿ FSH hormone ਘੱਟ ਬਣਦਾ ਹੈ ਤੇ ਓਵਰੀਜ਼ 'ਤੇ ਪ੍ਰੋਪਰ ਐਗ ਨਹੀਂ ਬਣ ਸਕਦਾ। ਪ੍ਰੋਪਰ ਐਗ ਨਹੀਂ ਬਣਦਾ ਤਾਂ ਪੀਰੀਅਡਸ, ਜਦੋਂ ਹਰ ਮਹੀਨੇ ਇੱਕ ਐਗ ਬਣਦਾ ਹੈ ਤਾਂ ਪੀਰੀਅਡਸ ਆਉਂਦੇ ਹੈ। ਇਸ 'ਚ ਐਗ ਨਹੀਂ ਮੈਚੁਰ ਹੁੰਦਾ ਤੇ ਪੀਰੀਅਡਸ ਠੀਕ ਨਹੀਂ ਆਉਂਦੇ। ਤਾਂ ਜਦੋਂ ਓਬੀਸਿਟੀ ਹੋ ਜਾਂਦੀ ਹੈ ਤੇ ਹਾਰਮੋਨਸ ਡੈਫੀਸ਼ੀਐਂਸੀ ਹੋ ਜਾਂਦੀ ਹੈ ਓਬੈਸਿਟੀ ਕਾਰਨ, ਮਤਲਬ ਮੋਟਾਪੇ ਕਾਰਨ। ਤਾਂ ਇਸ ਨੂੰ ਪ੍ਰੀਵੈਂਟ ਕਰਨ ਦਾ ਸਭ ਤੋਂ ਸੌਖਾ ਤਰੀਕਾ ਹੁੰਦਾ ਹੈ ਲਾਈਫ ਸਟਾਈਲ ਚੇਂਜ, ਮਤਲਬ ਆਪਣੇ ਮੋਟਾਪਾ ਘਟਾਓ। ਉਹ ਕਿੱਦਾਂ ਹੋ ਸਕਦਾ ਹੈ? ਡੇਲੀ ਤੁਸੀਂ ਵਾਕ ਕਰਨੀ ਹੈ ਜਾਂ ਕੋਈ ਵੀ ਐਕਸਰਸਾਈਜ਼ ਤੁਸੀਂ ਕਰਦੇ ਹੋ, ਘੱਟ ਤੋਂ ਘੱਟ ਪੂਰੇ ਹਫਤੇ ਦੇ 5 ਤੋਂ 6 ਦਿਨ ਤੱਕ ਕਰਨੀ ਹੈ। Processed food, junk food, high carbohydrate diet ਤੁਸੀਂ ਅਵੋਇਡ ਕਰਨੀ ਹੈ। ਤੇ ਇਹ ਦੋ ਚੀਜ਼ਾਂ ਹੈਗੇ, ਜੇ ਤੁਸੀਂ ਹੈਲਦੀ ਡਾਈਟ ਖਾਂਦੇ, ਐਕਸਰਸਾਈਜ਼ ਰੂਟੀਨ 'ਚ ਰੱਖਦੇ, ਆਪਣਾ weight control 'ਚ ਰੱਖਦੇ ਹੋ, ਤੇ ਹਾਰਮੋਨਲ ਇੰਬੈਲੈਂਸ ਤੋਂ ਬਚਿਆ ਜਾ ਸਕਦਾ ਹੈ।
ਡਾਕਟਰ ਸਾਹਿਬ, ਇੱਕ ਆਮ ਔਰਤਾਂ ਦੇ ਵਿੱਚ ਕਾਫੀ ਜਿਵੇਂ 35, 40, 50 ਦੇ ਕਰੀਬ ਹੋ ਜਾਂਦੀ ਆ, ਉਹਨਾਂ ਨੂੰ ਬੱਚੇਦਾਨੀ ਦੀ ਰਸੌਲੀ ਦੀ ਇੱਕ ਦਿੱਕਤ ਆਉਂਦੀ ਆ, ਵੀ ਉਹ ਕੀ ਚੀਜ਼ ਆ, ਕਿਉਂ ਹੁੰਦੀ ਆ, ਰਸੌਲੀ ਕਿਉਂ ਹੁੰਦੀ ਆ ਤੇ ਉਹਦਾ ਕੀ ਇਲਾਜ ਆ, ਕਿਵੇਂ ਕਿਸ ਤਰ੍ਹਾਂ, ਉਹਦੇ ਬਾਰੇ ਦੱਸੋ।
ਦੇਖੋ, ਰਸੌਲੀਆਂ ਬਹੁਤ ਤਰ੍ਹਾਂ ਦੀ ਹੁੰਦੀ ਹੈਗੀ। ਬੱਚੇਦਾਨੀ 'ਚ ਹੀ ਰਸੌਲੀ ਜੋ ਮੋਸਟ ਕਾਮਨ ਹੁੰਦੀ ਹੈ, ਉਸ ਨੂੰ ਫਾਈਬਰੋਇਡ ਕਹਿੰਦੇ। ਉਹ ਗਰੋਥ ਹੋ ਜਾਂਦੀ ਹੈ ਬੱਚੇਦਾਨੀ ਦੇ ਮਸਲਸ ਦੀ, ਤੇ ਜੇ ਸਾਈਜ਼ ਬਹੁਤ ਵੱਧ ਜਾਂਦਾ ਹੈ ਤਾਂ ਪ੍ਰੋਬਲਮ ਆਉਣ ਲੱਗਦੀ ਹੈ, ਜਿੱਦਾਂ ਬਲੀਡਿੰਗ ਜ਼ਿਆਦਾ ਹੋਣ ਲੱਗ ਪੈਂਦੀ ਹੈ ਮੰਥ 'ਚ, ਪੀਰੀਅਡ ਜਲਦੀ ਆਉਣ ਲੱਗ ਪੈਂਦੇ ਹੈ, ਪੀਰੀਅਡਸ ਬਹੁਤ ਪੇਨਫੁਲ ਹੁੰਦੇ ਹੈ। ਤਾਂ ਇਹ ਹੁੰਦੀ ਹੈ ਬੱਚੇਦਾਨੀ ਰਸੌਲੀ। ਕਈ ਰਸੌਲੀਆਂ ਹੁੰਦੀ ਹੈ ਜਿਸ ਨੂੰ ਪੇਸ਼ੈਂਟ ਕਨਫਿਊਜ਼ ਕਰਦੇ ਹੈ ਕਿ ਰਸੌਲੀ ਹੋ ਗਈ, ਕਿਤੇ ਹੋ ਗਈ, ਇਹ ਨਹੀਂ ਪਤਾ ਹੁੰਦਾ ਬੱਚੇਦਾਨੀ ਦੀ ਹੈਗੀ, ਅੰਡਾਦਾਨੀ 'ਚ ਵੀ ਰਸੌਲੀਆਂ ਹੁੰਦੀ ਹੈ। ਜਿੱਦਾਂ PCOS ਦੀ ਅਸੀਂ ਗੱਲ ਕਰ ਰਹੇ ਸੀ, ਤਾਂ ਪਾਣੀ ਵਾਲੀ ਰਸੌਲੀ ਹੁੰਦੀ ਹੈ, ਉਹ ਅੰਡਾਦਾਨੀ 'ਚ। ਜਿਹੜੀ ਤੁਸੀਂ ਗੱਲ ਕਰ ਰਹੇ ਹੋ 35 ਜੇ 45 ਸਾਲ ਦੀ ਉਮਰ ਦੀ, ਉਹ ਹੁੰਦੀ ਹੈ ਬੱਚੇਦਾਨੀ ਦੀ ਰਸੌਲੀ। ਤੇ ਇਸ ਦੀ ਟਰੀਟਮੈਂਟ ਹੁੰਦੀ ਹੈ, ਦਵਾਈਆਂ ਨਾਲ ਵੀ ਹੋ ਸਕਦੀ ਹੈ ਜੇ ਜ਼ਿਆਦਾ ਵੱਡੀ ਨਹੀਂ ਹੁੰਦੀ, ਤੇ ਕਈ ਵਾਰੀ ਜੇ ਬਹੁਤ ਵੱਡੀ ਹੁੰਦੀ ਹੈ, ਪੇਸ਼ੈਂਟ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ, ਤਾਂ ਫਿਰ ਇਸ ਦਾ ਆਪਰੇਸ਼ਨ ਕਰਨਾ ਪੈਂਦਾ ਹੈ। ਕੱਲੀ ਰਸੌਲੀ ਵੀ ਕੱਢੀ ਜਾ ਸਕਦੀ ਹੈ ਜੇ ਪੇਸ਼ੈਂਟ ਬਹੁਤ ਹੀ ਯੰਗ ਹੈ, 35 ਇਅਰਸ, ਫੈਮਿਲੀ ਕੰਪਲੀਟ ਨਹੀਂ ਹੈਗੀ, ਤਾਂ ਕੱਲੀ ਰਸੌਲੀ ਵੀ ਅਸੀਂ ਕੱਢ ਦਿੰਦੇ ਹਾਂ। ਬਟ ਜੇ ਫੈਮਿਲੀ ਕੰਪਲੀਟ ਹੈਗੀ, ਏਜ ਵੀ ਐਡਵਾਂਸਡ ਹੈ, ਤਾਂ ਫਿਰ ਅਸੀਂ ਪੂਰਾ ਬੱਚਾਦਾਨੀ ਵੀ ਕੱਢ ਸਕਦੇ ਹਾਂ।
ਡਾਕਟਰ ਸਾਹਿਬ, ਇਹਨੂੰ ਆਪਾਂ ਇਹ ਰਸੌਲੀ ਨੂੰ ਵੀ ਕਿਵੇਂ, ਕਿਸ ਤਰ੍ਹਾਂ ਦਾ ਆਪਰੇਸ਼ਨ, ਦੂਰਬੀਨ ਦਾ ਆਪਰੇਸ਼ਨ ਆ, ਉਹ ਕੀ ਸਕਸੈਸ ਆ, ਵੀ ਕਿਵੇਂ, ਉਹਦੇ ਬਾਰੇ ਕੁਝ ਦੱਸਿਆ ਜਾਵੇ।
ਹਾਂਜੀ, ਦੇਖੋ, ਰਸੌਲੀ ਜੋ ਕੱਢਣ ਦਾ ਆਪਰੇਸ਼ਨ ਕਰਨਾ ਪੈਂਦਾ, ਉਸ ਨੂੰ ਹਿਸਟਰੈਕਟਮੀ ਕਹਿੰਦੇ ਆ, ਮਤਲਬ ਰਿਮੂਵਲ ਆਫ ਯੂਟਰਸ। ਉਹ ਦੋ ਤਰੀਕੇ ਦੇ ਹੋ ਸਕਦਾ ਹੈ, ਜਾਂ ਤਾਂ ਪੇਟ ਕੱਟ ਕੇ ਕੱਢੀ ਜਾਏ ਬੱਚਾਦਾਨੀ, ਜਾਂ ਫਿਰ ਦੂਰਬੀਨ ਨਾਲ ਕੀਤੀ ਜਾਏ। ਆਪਰੇਸ਼ਨ ਦੋਨੋਂ ਤਰ੍ਹਾਂ ਸੇਮ ਹੀ ਹੁੰਦੇ, ਫਰਕ ਹੈਗਾ ਕਿ ਇੱਕ ਹੱਥ ਨਾਲ ਹੁੰਦਾ ਹੈ, ਪੂਰਾ ਪੇਟ ਕੱਟ ਕੇ ਜਿੱਦਾਂ ਸਿਜ਼ੇਰੀਅਨ ਕੀਤੇ ਜਾਂਦੇ, ਤਾਂ ਦੂਜਾ ਹੁੰਦਾ ਮਸ਼ੀਨ ਨਾਲ। ਮਸ਼ੀਨ ਹੁੰਦਾ ਕਿ ਅਸੀਂ 1 ਸੈਂਟੀਮੀਟਰ ਤੋਂ ਵੀ ਛੋਟੇ ਛੋਟੇ ਕੱਟਸ ਲਾਉਂਦੇ ਹਾਂ ਪੇਟ 'ਚ, ਤਾਂ ਉਸ 'ਤੇ ਲੈਪਰੋਸਕੋਪ ਇੱਕ ਛੇਦ 'ਚ ਡਾਲਦੇ, ਅਸੀਂ ਕੈਮਰਾ ਪਾਉਂਦੇ ਹਾਂ, ਦੂਜੇ ਛੇਦ 'ਚ ਅਸੀਂ ਮਸ਼ੀਨ ਪਾਉਂਦੇ ਹਾਂ, ਜਿਸ ਨਾਲ ਪੂਰਾ ਸਰਜਰੀ ਕੰਪਲੀਟ ਕੀਤੀ ਜਾਂਦੀ ਹੈ। ਤਾਂ ਜੋ ਵੀ ਚੀਜ਼ ਕੱਢਣੀ ਹੁੰਦੀ ਹੈ, ਅਸੀਂ ਬਰਥ ਕਨਾਲ ਦੇ ਥਰੂ ਰਿਮੂਵ ਕਰਦੇ ਹਾਂ। ਤਾਂ ਇਸ ਸਰਜਰੀ ਨੂੰ ਅਸੀਂ ਕਹਿੰਦੇ ਲੈਪਰੋਸਕੋਪਿਕ ਸਰਜਰੀ, ਪੂਰਾ ਪੇਟ ਨਹੀਂ ਕੱਟਣਾ ਪੈਂਦਾ, ਜਾਂ ਫਿਰ ਕਹਿ ਲਓ ਮਿਨੀਮਲ ਇਨਵੇਸਿਵ ਸਰਜਰੀ। ਆਮ ਤੌਰ ਤੇ ਲੋਕੀ ਇਸ ਨੂੰ ਲੇਜ਼ਰ ਸਰਜਰੀ ਵੀ ਕਹਿੰਦੇ ਆ। ਤੇ ਇਸ ਸਰਜਰੀ ਨਾਲ ਵੀ ਕੋਈ ਵੀ ਕਿੰਨੀ ਵੱਡੀ ਤੋਂ ਵੱਡੀ ਰਸੌਲੀ, ਕਿਸੇ ਤਰ੍ਹਾਂ ਤੇ ਵੀ ਬੱਚੇਦਾਨੀ ਦੀ ਰਸੌਲੀ, ਅੰਡਾਦਾਨੀ ਦੀ ਰਸੌਲੀ, ਇਹ ਕੱਢੀਆਂ ਜਾ ਸਕਦੀਆਂ ਹੈ।
ਡਾਕਟਰ ਸਾਹਿਬ, ਇੱਕ ਔਰਤਾਂ ਦੇ ਵਿੱਚ ਸਰਵਾਈਕਲ ਕੈਂਸਰ ਪਾਇਆ ਜਾਂਦਾ ਵਾ, ਤੇ ਉਹਦਾ ਕੀ ਆਪਾਂ ਪਹਿਲਾਂ ਚੈੱਕ ਕਰ ਸਕਦੇ ਹਾਂ ਵੀ ਸਰਵਾਈਕਲ ਕੈਂਸਰ ਆ, ਜਾਂ ਕੋਈ ਉਹਦਾ ਇਲਾਜ ਆ, ਜਾਂ ਟੈਸਟ ਕਰਨ ਦਾ ਕੀ ਤਰੀਕਾ ਜੀ?
ਹਾਂ, ਇਹ ਬਹੁਤ ਚੰਗਾ ਕੁਐਸਚਨ ਹੈ। ਐਕਚੁਅਲੀ ਮੈਂ ਦੱਸਣਾ ਚਾਹੂੰਗੀ ਸਾਰੇ ਦਰਸ਼ਕਾਂ ਨੂੰ ਕਿ ਸਰਵਾਈਕਲ ਕੈਂਸਰ ਇੰਡੀਆ 'ਚ ਹੋਣ ਵਾਲਾ ਔਰਤਾਂ 'ਚ ਦੂਜੇ ਨੰਬਰ ਦਾ ਕੈਂਸਰ ਹੁੰਦਾ ਹੈ। ਸਰਵਿਕਸ ਹੁੰਦਾ ਹੈ ਬੱਚੇਦਾਨੀ ਦੇ ਮੂੰਹ ਦਾ ਕੈਂਸਰ। ਤਾਂ ਇਸ 'ਚ ਬੱਚਾ, ਇਹ ਸਭ ਤੋਂ ਕਾਮਨ ਹੈ ਏਜ ਗਰੁੱਪ ਹੈਗੇ 30 ਸਾਲ ਤੋਂ 40 ਸਾਲ ਦੇ ਵਿੱਚ ਵਿੱਚ ਹੁੰਦਾ ਹੈ। ਤੇ ਕਾਮਨ ਸਿੰਪਟਮਸ ਇਸ ਦੇ ਹੁੰਦੇ ਇਰੈਗੂਲਰ ਬਲੀਡਿੰਗ ਹੋਣਾ, ਜ਼ਿਆਦਾ ਪਾਣੀ ਪੈਣਾ, ਇਨਫੈਕਸ਼ਨ ਹੋਣਾ। ਤੇ ਇਹ ਕੈਂਸਰ ਦਾ ਕਾਰਨ ਵੀ ਹੁੰਦਾ ਹੈ। ਇੱਕ ਵਾਇਰਸ ਹੁੰਦਾ ਹੈ ਜਿਸ ਨੂੰ ਅਸੀਂ HPV virus ਕਹਿੰਦੇ ਹਾਂ, ਹਿਊਮਨ ਪੈਪਿਲੋਮਾ ਵਾਇਰਸ। ਕਿਉਂਕਿ ਇਹ ਇਨਫੈਕਸ਼ਨ ਇੱਕ ਵਾਇਰਲ ਇਨਫੈਕਸ਼ਨ ਦੇ ਕੈਂਸਰ ਇੱਕ ਵਾਇਰਲ ਇਨਫੈਕਸ਼ਨ ਦੇ ਕਾਰਨ ਹੁੰਦਾ ਹੈ, ਤੇ ਇਸ ਨੂੰ ਬਚਣ ਦਾ ਵੀ ਤਰੀਕਾ ਹੁੰਦਾ ਹੈ ਵੈਕਸੀਨ ਦਾ। ਜਿੱਦਾਂ ਵੈਕਸੀਨ ਅਸੀਂ ਤਿੰਨ ਡੋਜ਼ਸ ਹੁੰਦੀ ਹੈਗੀ, ਜੇ 15 ਸਾਲ ਤੋਂ ਪਹਿਲਾਂ ਅਸੀਂ ਕੁੜੀਆਂ ਨੂੰ ਲਵਾ ਦੇ ਤਾਂ ਦੋ ਡੋਜ਼ਸ ਨਾਲ ਇਫੈਕਟ ਆ ਜਾਂਦਾ ਹੈ। ਜੇ 15 ਸਾਲ ਤੋਂ ਬਾਅਦ 45 ਸਾਲ ਤੱਕ ਵੀ ਇੱਕ ਵੈਕਸੀਨ ਲਗਾ ਸਕਦੇ ਹੋ ਇਸ ਵਾਇਰਸ ਦੇ ਅਗੇਂਸਟ, ਉਹਦੀ ਤਿੰਨ ਡੋਜ਼ਸ ਹੁੰਦੀ ਹੈ। ਤੇ ਵੈਕਸੀਨ ਬਹੁਤ ਹੀ ਇਫੈਕਟਿਵ ਹੈ, 95% ਤੱਕ ਇਫੈਕਟਿਵ ਹੁੰਦੀ ਹੈ ਕੈਂਸਰ ਦੇ ਅਗੇਂਸਟ। ਤੇ ਇਹ ਵੈਕਸੀਨ ਲੈਣ ਨਾਲ ਤੁਹਾਨੂੰ ਇਨਫੈਕਸ਼ਨ ਨਹੀਂ ਹੋਏਗਾ, ਤਾਂ ਫਿਰ ਕੈਂਸਰ ਤੋਂ ਬਚਿਆ ਜਾ ਸਕਦਾ ਹੈ। ਦੂਜਾ ਹੁੰਦਾ ਹੈ ਵੈਕਸੀਨ ਤੋਂ ਇਲਾਵਾ ਟੈਸਟਿੰਗ। ਸਰਵਾਈਕਲ ਕੈਂਸਰ ਦੀ ਪ੍ਰੀ ਕੈਂਸਰ ਸਟੇਜ ਤੇ ਵੀ ਟੈਸਟਿੰਗ ਹੋ ਸਕਦੀ ਹੈ, ਮਤਲਬ ਕੈਂਸਰ ਹੋਣ ਤੋਂ ਪਹਿਲਾਂ ਵੀ ਅਸੀਂ ਸਟੇਜ 'ਚ ਡਿਟੈਕਟ ਕਰ ਸਕਦੇ ਹਾਂ। ਉਸ ਲਈ ਹੁੰਦਾ ਪੈਪ ਟੈਸਟ। ਸੁਣਿਆ ਹੋਏਗਾ ਤੁਸੀਂ, ਪੈਪ ਟੈਸਟ ਬੱਚੇਦਾਨੀ ਦੇ ਮੂੰਹ ਤੇ ਪਾਣੀ ਦਾ ਟੈਸਟ ਹੁੰਦਾ ਹੈ। ਉਹ ਹਰ 3 ਜਾਂ 5 ਸਾਲ ਬਾਅਦ ਕਰਾਉਣਾ ਹੁੰਦਾ ਰਿਪੀਟ। ਉਸ 'ਚ ਤੁਹਾਨੂੰ ਕੈਂਸਰ ਦੇ ਪ੍ਰੀ ਸਟੇਜ ਵੀ ਪਤਾ ਲੱਗ ਜਾਂਦੀ ਹੈ। ਤਾਂ ਇਹਨਾਂ ਦੋਨਾਂ ਮੈਥਡਸ ਨਾਲ, ਪੈਪ ਸਮੀਅਰ ਤੇ ਵੈਕਸੀਨ ਨਾਲ ਇਸ ਕੈਂਸਰ ਤੋਂ ਬਚਿਆ ਜਾ ਸਕਦਾ ਹੈ, ਸਰਵਾਈਕਲ ਕੈਂਸਰ।
ਇਹ ਸਨ ਸਾਡੇ ਗਾਇਨੀ ਦੇ ਡਾਕਟਰ, ਡਾਕਟਰ ਨਿਧੀ ਠਾਕਰ ਜੀ, ਜਿਨ੍ਹਾਂ ਨੇ ਤੁਹਾਨੂੰ ਬਹੁਤ ਹੀ ਬਰੀਕੀ ਨਾਲ, ਬਹੁਤ ਹੀ ਵਧੀਆ ਢੰਗ ਨਾਲ, ਤਰੀਕੇ ਨਾਲ ਦੱਸਿਆ ਵਾ, ਆਪਣਾ ਜੋ ਵੀ ਇਹਨਾਂ ਨੇ ਤਜਰਬਾ ਜ਼ਾਹਰ ਕੀਤਾ। ਕਿਸੇ ਨੂੰ ਵੀ, ਕਿਸੇ ਨੂੰ ਔਰ ਕੋਈ ਔਰਤ ਨੂੰ, ਕਿਸੇ ਯੰਗ ਗਰਲ ਨੂੰ, ਕਿਸੇ ਨੂੰ ਕੋਈ ਇਸ ਤਰ੍ਹਾਂ ਦੀ ਗਾਇਨੀ ਸੰਬੰਧੀ ਵੀ ਕੋਈ ਵੀ ਦਿੱਕਤ ਪਰੇਸ਼ਾਨੀ ਹੋਵੇ, SPS ਹੋਸਪਿਟਲ ਆ ਕੇ ਸਾਡੇ ਮਾਹਰ ਡਾਕਟਰਾਂ ਨੂੰ ਮਿਲ ਸਕਦੇ ਆ। ਅਗਲੇ ਹਫਤੇ ਅਸੀਂ ਫੇਰ ਕੋਈ ਨਾ ਕਿਸੇ ਨਵੇਂ ਡਾਕਟਰ ਨਾਲ ਨਵੀਂ ਕਿਸੇ ਬਿਮਾਰੀ ਸੰਬੰਧੀ ਤੁਹਾਨੂੰ ਜ਼ਰੂਰ ਜਾਗਰੂਕ ਕਰਾਂਗੇ। ਤਦ ਲਈ ਧੰਨਵਾਦ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।